ਤੇ ਸਾਡੇ ਚਾਚੇ ਤਾਏ ਪਹੁੰਚ ਚੁੱਕੇ ਨੇ, ਕੋਈ ਅਸੀਂ 10-15 ਮਿੰਟ ਲੇਟ ਹੈ। ਸੰਗਦੇ ਕਾਹਤੋਂ ਹੁੰਦੇ ਆ ਯਾਰ? ਉਹ ਬੜਾ ਸੰਗਦਾ ਨਾ। ਇਹ ਆਪਾਂ ਠੀਕ ਆ ਸਿਹਤ?
ਤੈਨੂੰ ਪੁੱਛਦਾ।
ਠੀਕ ਆ ਸਿਹਤ?
ਵਧੀਆ ਹੈ।
ਮਣੀਆਂ ਵਾਲੇ ਗਏ ਸੀਗੇ ਜੀ, ਉੱਥੇ ਨਾ ਕੋਈ ਕੁੜੀ ਆ ਵਿਚਾਰੀ।
ਹਾਂਜੀ।
ਉਹਦੇ ਘਰ ਵਾਲੇ ਨੇ ਹੀ ਛੱਡ ਰੱਖੀ, ਉਹ ਚਿੱਟਾ ਪੀਂਦਾ ਹੈਗਾ ਜੀ, ਚਾਰ ਜਵਾਕ ਆ ਜੀ।
ਓਹੋ ਹੋ ਹੋ। ਹਾਂਜੀ
ਉਹਦੇ ਅੰਗ ਪੈਰ ਨਾ ਵਿਚਾਰੀ ਦੇ ਮੰਨ ਲਓ ਵੀ ਐਂ ਇਕੱਠੇ ਹੋ ਜਾਂਦੇ ਆ ਜੀ, ਚੀਕਾਂ ਮਾਰਦੀ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਉਹਨੂੰ ਏਮਜ਼ ਹਸਪਤਾਲ 'ਚ ਲੈ ਕੇ ਗਿਆ ਸੀ।
ਉਹ ਵੱਡਾ ਹਸਪੀਟਲ, ਰਸ਼ ਜ਼ਿਆਦਾ ਹੁੰਦਾ ਹੈ। ਹਾਂ, ਰਸ਼ ਵੀ ਜ਼ਿਆਦਾ ਹੁੰਦਾ ਹੈ।
ਪਰ ਇਲਾਜ ਵਧੀਆ ਜੀ ਉੱਥੇ, 500 ਰੁਪਏ 'ਚ ਦਵਾਈ ਦਿੱਤੀ ਹੈ ਜੀ, ਸਾਰੀ ਟੈਸਟ ਵੀ ਕਰੇ ਜੀ ਉਹਨਾਂ ਨੇ।
ਬਾਕੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ। ਇਹ ਕੰਮ ਜਿਹੜਾ ਵੀ ਹੋਇਆ ਹੈ, ਬੀਬੀ ਹਰਸਿਮਰਤ ਕੌਰ ਬਾਦਲ ਨੇ ਤੇ ਇਹ ਪ੍ਰਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹਦੀ ਨੀਂਹ ਰੱਖੀ ਸੀ ਤੇ ਉਹਨਾਂ ਨੇ ਬਣਾਇਆ ਇਹ।
ਕਿ ਨਹੀਂ?
ਚਲੋ ਅੱਜ ਹਾਂ।
ਹਾਂ, ਆਪਾਂ ਬਹੁਤ ਬਹੁਤ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਦਿਲੋਂ ਧੰਨਵਾਦ ਕਰ।
ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਅੱਜ ਦੀ ਨਵੀਂ video 'ਚ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਤੇ ਰੱਖਣ ਜੀ। ਫਿਲਹਾਲ ਮੈਂ ਜਾ ਰਿਹਾ ਅੱਡੇ ਤੇ, ਤੇ ਉਦੋਂ ਸ਼ਾਮ ਨੂੰ ਅੱਜ ਹੈਗਾ ਪ੍ਰੋਗਰਾਮ ਜਾਗੋ ਦਾ। ਸਾਡੇ ਨਾਲ ਹੀ ਪਿੰਡ ਫੁੱਦੂ ਹੀ ਖੜੇ, ਰਿਸ਼ਤੇਦਾਰੀ ਵੀ ਹੈ, ਯਾਰ ਦੋਸਤ ਵੀ ਹੈ, ਰਾਜਨ ਬਰਾੜ ਸਾਹਿਬ, ਤੇ ਉਹਨਾਂ ਦੀ ਅੱਜ ਜਾ ਰਹੇ ਨੇ ਜਾਗੋ ਤੇ। ਉੱਥੇ ਵੀ ਤੁਹਾਨੂੰ ਦਿਖਾਵਾਂਗੇ ਰੌਣਕ ਮੇਲਾ। ਤੇ ਫਿਲਹਾਲ ਹੁਣ ਅੱਡੇ ਤੇ ਜਾਂਦੇ ਹਾਂ, ਜਾ ਕੇ ਕਰਦੇ ਹਾਂ ਬਾਬੇ ਵਰਗਿਆਂ ਨਾਲ ਗੱਲਾਂ ਬਾਤਾਂ ਤੇ ਨਾਲੇ ਤੁਹਾਨੂੰ ਸੁਣਾਉਣੇ ਆ। ਆਜੋ ਕਿ ਆਪਾਂ ਵੱਧਦੇ ਹਾਂ ਅੱਜ ਦੀ video ਵੱਲ। ਵਾਹ ਜੀ ਵਾਹ, ਬੱਗਾ ਜੀ ਮਿਲੇ ਨੇ ਕੁਦਰਤੀ ਅੱਜ ਐਂਬੂਲੈਂਸ ਲੈ ਕੇ। ਬੱਗਾ ਜੀ, ਕੀ ਹਾਲ ਨੇ?
ਸਤਿ ਸ੍ਰੀ ਅਕਾਲ ਜੀ ਮਾਨ ਸਾਹਿਬ, ਬਹੁਤ ਵਧੀਆ ਜੀ।
ਸਤਿ ਸ੍ਰੀ ਅਕਾਲ। ਤਕੜੇ ਹੋ ਜੀ? ਕਿੱਧਰ ਚੱਲ ਪਏ ਜੀ?
ਮਣੀਆਂ ਵਾਲੇ ਗਏ ਸੀਗੇ ਜੀ, ਉੱਥੇ ਨਾ ਕੋਈ ਕੁੜੀ ਆ ਵਿਚਾਰੀ, ਉਹਦੇ ਘਰ ਵਾਲੇ ਨੇ ਹੀ ਛੱਡ ਰੱਖੀ, ਉਹ ਚਿੱਟਾ ਪੀਂਦਾ ਹੈਗਾ ਜੀ, ਚਾਰ ਜਵਾਕ ਆ ਜੀ।
ਹਾਂਜੀ। ਓਹੋ ਹੋ। ਹਾਂਜੀ
ਉਹਦੇ ਅੰਗ ਪੈਰ ਨਾ ਵਿਚਾਰੀ ਦੇ ਮੰਨ ਲਓ ਵੀ ਐਂ ਇਕੱਠੇ ਹੋ ਜਾਂਦੇ ਆ ਜੀ, ਚੀਕਾਂ ਮਾਰਦੀ ਹੈ ਜੀ। ਉਹਨੂੰ ਏਮਜ਼ ਹਸਪਤਾਲ 'ਚ ਲੈ ਕੇ ਗਿਆ ਸੀਗਾ ਜੀ।
ਹਾਂਜੀ ਹਾਂਜੀ ਹਾਂਜੀ। ਓਹੋ, ਅੱਛਾ, ਹੁਣ ਕਿਵੇਂ ਹੈ?
ਹੁਣ ਠੀਕ ਆ ਜੀ, ਉਹਨੂੰ ਦਵਾਈ ਦਵਾ ਲਿਆਂਦੀ ਹੈ ਜੀ ਕੇਰਾਂ ਆਪਾਂ, ਤੇ ਕੇਰਾਂ ਹੁਣ ਕੇਰਾਂ ਘਰੇ ਛੱਡਤੀ, ਡਾਕਟਰ ਕਹਿੰਦੇ ਵੀ 10 ਦਿਨ ਦਵਾਈ ਖਾਓ ਜੀ, ਤੇ ਉਦੋਂ ਬਾਅਦ 10 ਦਿਨਾਂ ਬਾਅਦ ਲੈ ਕੇ ਆਇਓ ਫੇਰ।
ਅੱਛਾ ਜੀ। ਹਾਂਜੀ ਹਾਂਜੀ ਹਾਂਜੀ। ਹੁਣ ਕਿੱਧਰ ਜਾਂਦੇ ਹੋ ਤੁਸੀਂ?
ਹੁਣ ਬਸ ਪਿੰਡ ਘਰੇ ਹੀ।
ਚਲੋ ਮੈਨੂੰ ਵੀ ਅੱਡੇ ਤੇ ਛੱਡ ਦਿਓ।
ਹੋਰ ਸੁਣਾਓ?
ਬਹੁਤ ਵਧੀਆ ਜੀ।
ਸੈੱਟ ਹੈ?
ਹਾਂਜੀ।
ਉਹ ਆ ਵੀ ਬੱਗਾ ਆਪਣਾ ਯਾਰ, ਬੱਗੇ ਦੀ ਸਪੋਰਟ ਕਰਿਆ ਕਰੋ ਫੁੱਲ ਬਈ। ਅੱਜ ਕੱਲ੍ਹ ਤੁਹਾਨੂੰ ਪਤਾ ਕੋਈ ਪਾਣੀ ਨਹੀਂ ਫੜਾ ਕੇ ਰਾਜੀ ਕਿਸੇ ਨੂੰ, ਤੇ ਬੰਦਾ ਸੇਵਾ ਕਰ ਰਿਹਾ। ਬਾਕੀ ਯਾਰ ਪਰਮਾਤਮਾ ਭਾਵੇਂ ਹੋਰ ਦੇਖੇ ਨਾ ਕੋਈ ਦੇਖੇ, ਰੱਬ ਦਾ ਵੇਂਹਦਾ ਹੀ ਹੁੰਦਾ ਯਾਰ।
ਸਹੀ ਗੱਲ ਹੈ ਜੀ। ਹਾਂ
ਤੇ ਕਰਮਾਂ ਦਾ ਫਲ ਹਰੇਕ ਬੰਦੇ ਨੂੰ ਮਿਲਦਾ ਹੀ ਹੁੰਦਾ ਕਿ ਨਹੀਂ?
ਹਾਂਜੀ। ਇਹ ਉੱਥੇ ਨਾਲੇ ਬਾਹਲੇ ਪੈਸਿਆਂ ਦੀ ਨਹੀਂ ਕੋਈ ਦਵਾਈ ਆਈ ਜੀ, 500 ਰੁਪਏ ਦਵਾਈ ਆਈ ਹੈ ਵਿਚਾਰੀ ਦੀ, ਉਹ ਵੀ ਆਪਾਂ ਦਵਾ ਕੇ ਲੈ ਕੇ ਆਏ।
ਹਾਂਜੀ, ਹਾਂ। ਅਸਲ ਆ ਜਿਹੜੇ ਹੁਣ ਵਿਚਾਰੇ ਪਿੰਡਾਂ ਵਾਲੇ ਬਾਹਰ ਅੰਦਰ ਨਹੀਂ ਗਏ, ਉਹ ਸਿਰਫ ਹਸਪੀਟਲ ਦਾ ਨਾਮ ਸੁਣ ਕੇ ਡਰ ਜਾਂਦੇ ਆ ਬਾਈ।
ਹਾਂਜੀ
ਇਹ ਬੜੀ ਦਿੱਕਤ ਆਉਂਦੀ ਹੈ।
ਹਾਂਜੀ ਹਾਂਜੀ। ਉੱਥੇ ਭਕਾਈ ਤੇ ਵੀ ਬਹੁਤ ਹੁੰਦੀ ਆ, ਪਰ ਮੈਂ ਕਹਿੰਦਾ ਨਾ ਇਹ ਬਹੁਤ ਵਧੀਆ ਇਲਾਜ ਹੁੰਦਾ ਜੀ ਉੱਥੇ, ਬਹੁਤ ਵਧੀਆ ਡਾਕਟਰ ਆ ਤੇ ਭਕਾਈ ਹੁੰਦੀ ਹੈ ਜੀ ਥੋੜੀ ਜੀ, ਵੀ ਕਦੇ ਉਧਰ ਜਾਓ ਉਧਰ ਜਾਓ, ਪਰ ਇਲਾਜ ਵਧੀਆ ਜੀ ਉੱਥੇ।
ਹਾਂਜੀ, ਹਾਂ, ਡਾਕਟਰ ਸਿਰੇ ਦੇ। ਚਲੋ ਵੱਡਾ ਹਸਪੀਟਲ ਰਸ਼ ਜ਼ਿਆਦਾ ਹੁੰਦਾ ਹੈ। ਹਾਂ, ਰਸ਼ ਵੀ ਜ਼ਿਆਦਾ ਹੁੰਦਾ। ਬਾਕੀ ਬਿਲਕੁਲ ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ।
500 ਰੁਪਏ ਚ ਦਵਾਈ ਦਿੱਤੀ ਆ ਜੀ ਸਾਰੀ, ਟੈਸਟ ਵੀ ਕਰੇ ਜੀ ਉਹਨਾਂ ਨੇ।
ਇਹ ਕੰਮ ਜਿਹੜਾ ਵੀ ਹੋਇਆ ਹੈ, ਬੀਬੀ ਹਰਸਿਮਰਤ ਕੌਰ ਬਾਦਲ ਨੇ ਤੇ ਇਹ ਦੇਸ਼ ਦੇ ਪ੍ਰਧਾਨ ਮੰਤਰੀ ਨੇ ਇਹਦੀ ਨੀਂਹ ਰੱਖੀ ਸੀ ਤੇ ਉਹਨਾਂ ਨੇ ਬਣਾਇਆ ਇਹ।
ਕਿ ਨਹੀਂ?
ਚਲੋ ਅੱਜ ਹਾਂ,
ਹਾਂ, ਆਪਾਂ ਬਹੁਤ ਬਹੁਤ ਸ਼੍ਰੋਮਣੀ ਅਕਾਲੀ ਦਲ ਪਾਰਟੀ ਦਾ ਦਿਲੋਂ ਧੰਨਵਾਦ ਕਰਦੇ ਹਾਂ ਜੀ, ਪੰਜਾਬ ਨੂੰ ਬਹੁਤ ਕੁਝ ਦਿੱਤਾ ਜੀ ਉਹਨਾਂ ਨੇ।
ਨਹੀਂ ਨਹੀਂ, ਇਹ ਕੰਮ ਬਹੁਤ ਵਧੀਆ ਹੋ ਗਿਆ ਜੀ। ਨਹੀਂ, ਬਹੁਤ ਕੁਝ ਦਿੱਤਾ।
ਹਾਂ, ਲੋਕ ਭਲਾਂ ਦੀ ਮਾੜਾ ਕਹਿਣ ਉਹਨਾਂ ਨੂੰ, ਪਰ ਗਰੀਬਾਂ ਲਈ ਬਹੁਤ ਵਧੀਆ ਗੱਲ ਆ ਜੀ।
ਅੱਜ ਭਾਵੇਂ ਲੋਕ ਕੁਛ ਹੀ ਆਖੀ ਜਾਣ। ਹਾਂ, ਬਿਲਕੁਲ ਸਹੀ ਗੱਲ ਹੈ ਜੀ। ਜਿਹੜਾ ਕੰਮ ਉਹਨਾਂ ਨੇ ਕਰਤਾ ਨਾ, ਸਿਰਾ ਹੀ ਹੈ।
ਹਾਂ, ਇਹ ਬਾਦਲ ਵਾਲਿਆਂ ਦੀ ਦੇਣ ਹੀ ਹੈ।
ਕੋਈ ਕਣਕ ਹੈ, ਕੋਈ ਕੋਠਾ ਹੈ, ਹਰੇਕ ਚੀਜ਼ ਆਉਂਦੀ ਹੈ।
ਹਾਂ, ਸਭ ਕੁਝ, ਹਰੇਕ ਚੀਜ਼।
ਬਿਲਕੁਲ ਬਿਲਕੁਲ। ਬਾਕੀ ਪਤਾ ਕੀ ਹੈ, ਹੁਣ ਲੋਕ ਆਖਣਗੇ ਸੈਂਟਰਲ ਨੇ ਦਿੱਤਾ। ਚਲੋ ਸੈਂਟਰਲ ਨੇ ਦਿੱਤਾ, ਮਨਜ਼ੂਰ ਕਰਾਉਣਾ ਵੀ ਹੁੰਦਾ ਨਾ।
ਹਾਂ ਹਾਂਜੀ ਹਾਂਜੀ,
ਜੇ ਤੁਸੀਂ ਕੁਝ ਬੋਲੋਗੇ ਨਾ, ਆਊਗਾ ਕੀ?
ਸਹੀ ਗੱਲ ਹੈ।
ਤੇ ਇਹ ਕੰਮ ਵਾਕਈ ਬੱਗਾ ਜੀ ਬਹੁਤ ਵਧੀਆ ਹੋਇਆ। ਤੇ ਅੱਛਾ, ਇਹ ਐਂਬੂਲੈਂਸ ਕਿਹਦੀ ਆਪਣੀ ਹੈ ਇਹ?
ਹਾਂਜੀ, ਇਹ ਆਪਾਂ ਨੂੰ ਸਹਾਇਤਾ ਸੰਸਥਾ ਨੇ ਦਿੱਤੀ ਵੀ ਹੈ ਜੀ, ਪੇਸ਼ੈਂਟਾਂ ਲੈ ਕੇ ਜਾਣ ਵਾਸਤੇ।
ਅੱਛਾ, ਆਪਣੀ ਹੈ। ਹਾਂਜੀ ਹਾਂਜੀ, ਓਕੇ। ਇਹ ਲੁਧਿਆਣੇ ਦੇ ਨਾ ਮੈਨੂੰ ਲੱਗਦਾ, ਤੇ ਉਹ ਰਹਿੰਦੇ ਇੱਥੇ india ਕੇ ਬਾਹਰ?
ਹਾਂਜੀ, ਇਹ ਕੈਨੇਡਾ ਦੀ ਤੇ ਦਫ਼ਤਰ ਸਾਡਾ ਲੁਧਿਆਣੇ ਹੈ ਜੀ।
ਲੁਧਿਆਣੇ ਆ। ਤੇ ਕੋਈ ਬੱਗਾ ਫਿਰ ਤੁਹਾਨੂੰ ਕੋਈ ਸੇਵਾ ਸੁਵਾ, ਮੈਂ ਤੁਹਾਨੂੰ ਕੋਈ ਤੁਹਾਡੀ ਪੇ ਤਨਖਾਹ ਕਿ ਵੈਸੇ ਆਪਦੇ ਲੈਵਲ ਤੇ ਸਾਰਾ ਕੁਝ ਕਰਦੇ ਆ ਤੁਸੀਂ?
ਨਹੀਂ ਨਹੀਂ ਜੀ, ਮੈਨੂੰ ਉਹ ਤਨਖਾਹ ਦਿੰਦੇ ਜੀ 15,000।
ਤਨਖਾਹ 15,000 ਰੁਪਏ ਤਨਖਾਹ ਦਿੰਦੇ ਆ ਸੇਵਾ ਕਰਨ ਵਾਸਤੇ।
ਹਾਂਜੀ ਹਾਂਜੀ, ਕਿਉਂਕਿ ਉਹਨਾਂ ਨੂੰ ਆਇਆ ਵੀ ਮੇਰੇ ਵੀ ਤਿੰਨ ਬੱਚੀਆਂ ਜੀ, ਤਿੰਨ ਧੀਆਂ ਦਾ ਬਾਪ ਆ ਜੀ ਮੈਂ, ਆਪਦਾ ਘਰ ਵੀ ਚਲਾਉਣਾ।
ਨਹੀਂ ਨਹੀਂ, ਸਹੀ ਹੈ। ਨਹੀਂ ਨਹੀਂ, ਸਹੀ ਹੈ। ਤੁਸੀਂ ਵੇਖ ਲਓ ਬਾਈ।
ਪਰ ਮੈਂ 2 ਸਾਲ ਫ੍ਰੀ ਚੱਪਲਾਂ ਦੜਾਈਆਂ ਜੀ, ਹੁਣ 7 ਸਾਲ ਹੋ ਗਏ ਆਪਾਂ ਨੂੰ ਲੱਗਿਆ ਨੂੰ, 5 ਸਾਲ ਹੋ ਗਏ ਉਹਨਾਂ ਨੂੰ ਤਨਖਾਹ ਦਿੰਦਿਆਂ ਨੂੰ।
ਨਹੀਂ, ਪਤਾ ਹੀ ਹੈ ਬਾਈ। ਤੁਸੀਂ ਵੇਖ ਲਓ ਵੀ ਉਹ ਵੀ ਕਿੱਡੇ ਚੰਗੇ ਬੰਦੇ ਯਾਰ ਹਨਾ, ਕੈਨੇਡਾ ਬੈਠੇ ਆ, ਤੈਨੂੰ ਤਨਖਾਹ ਦੇ ਰਹੇ ਆ, ਐਂਬੂਲੈਂਸ ਦੇ ਰੱਖੀ ਆ, ਇਲਾਜ ਕਰਾਉਂਦੇ ਨਹੀਂ, ਉਹਨਾਂ ਨੂੰ ਕੀ ਸੀਗਾ ਦੁਨੀਆ ਤੇ।
ਹਾਂਜੀ ਹਾਂਜੀ ਹਾਂਜੀ। ਪਰ ਆਪਾਂ ਵੀ ਦੇਖੋ ਜੀ ਪੂਰੀ ਇਮਾਨਦਾਰੀ ਨਾਲ ਚੱਲਦੇ ਹਾਂ ਜੀ। ਜੇ 500 ਰੁਪਈਏ ਦੀ ਉਹਦੀ ਮੈਡੀਸਨ ਆਈ ਨਾ, ਤਾਂ ਆਪਾਂ 500 ਰੁਪਈਏ ਦੱਸਣਾ ਜੀ।
ਨਹੀਂ, ਸਹੀ ਗੱਲ ਹੈ। ਨਹੀਂ, ਚੰਗੀ ਗੱਲ ਆ ਬਾਈ।
ਹਾਂ, ਬੇਈਮਾਨੀ ਦੀਆਂ ਰੋਟੀਆਂ ਨਹੀਂ ਪੱਕਦੀਆਂ ਹੁੰਦੀਆਂ ਜੀ।
ਇਸ ਕੰਮ 'ਚ ਨਾਲੇ ਬੇਈਮਾਨੀ ਕਰਨਾ ਬਹੁਤ ਵੱਡਾ ਪਾਪ ਹੈ। ਹਾਂ, ਬਹੁਤ ਵੱਡਾ ਪਾਪ ਹੈ।
ਹਾਂ,
ਸਹੀ ਗੱਲ ਆ ਤੁਹਾਡੀ। ਹੋਰ ਸੁਣਾਓ, ਵਧੀਆ ਸਾਰੇ?
ਬਹੁਤ ਬਹੁਤ ਵਧੀਆ ਜੀ,
ਠੀਕ ਆ ਬੱਗਾ ਜੀ, ਕਰੋ ਕੰਮ, ਪਰਮਾਤਮਾ ਤੁਹਾਡੀ ਲੰਬੀ ਉਮਰ ਕਰੇ ਜੀ ਤੇ ਹਮੇਸ਼ਾ ਹੀ ਲੋਕਾਂ ਦੀ ਸੇਵਾ ਕਰਦੇ ਰਹੋ।
ਧੰਨਵਾਦ ਜੀ ਬਹੁਤ ਬਹੁਤ।
ਤੇ ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਕਿਸੇ ਵਾਸਤੇ ਨਹੀਂ ਜਾਂਦਾ, ਭਾਵੇਂ 15,000 ਵੀ ਕਿੰਨਾ ਕੁ ਹੁੰਦਾ ਬਈ, ਆਉਣ ਜਾਣ 'ਚ ਤੁਹਾਡਾ ਬਹੁਤ ਸਮਾਂ ਲੱਗਦਾ ਹੈ, ਆਪਦੇ ਕੋਲੋਂ ਵੀ ਰੁਪਈਏ ਲੱਗੇ ਨੇ ਬੰਦਾ ਦੇਖੀ ਯਾਰੀ ਕਿ ਨਹੀਂ।
ਸਹੀ ਗੱਲ ਹੈ।
ਇਹ ਰੱਬ ਜਾਣਦਾ ਯਾਰ।
ਹਾਂਜੀ ਹਾਂਜੀ।
ਤੇ ਧੰਨ ਉਹ ਬੰਦੇ ਬਈ, ਮੈਂ video ਥਰੂ ਵੀ ਆਣਾ ਸਾਰਾ ਨਾ ਆਪਣੀ ਸੰਸਥਾ ਦਾ ਨਾਂ ਸਹਾਇਤਾ ਸੰਸਥਾ ਵਾਲੇ ਵੀ ਧੰਨ ਆ ਬਈ।
ਸਹਾਇਤਾ ਜੀ।
ਤੇ ਜਿਉਂਦੀ ਰਹੇ ਉਹ ਧੀ ਵਿਚਾਰੀ ਜਿਹੜੀ ਤੁਹਾਨੂੰ ਮਤਲਬ ਪੈਸੇ ਭੇਜਦੀ ਹੈ ਵਿਚਾਰੀ, ਕੇਅਰ ਵੀ ਕਰਦੀ ਹੈ ਹੈਂ।
ਹਾਂਜੀ ਜੀ ਜੀ।
ਤੇ ਬਹੁਤ ਬਹੁਤ ਧੰਨਵਾਦ ਬੱਗਾ ਜੀ, ਮਿਲਦੇ ਆ ਕਿਸੇ ਦਿਨ।
ਸ਼ੁਕਰੀਆ, ਮਿਹਰਬਾਨੀ ਬਹੁਤ ਬਹੁਤ ਜੀ।
ਹੋਰ ਕੋਈ ਸਾਡੇ ਲਾਇਕ ਸੇਵਾ ਹੋਵੇ ਤਾਂ ਸਾਨੂੰ ਫੋਨ ਜ਼ਰੂਰ ਕਰਿਆ ਕਰ।
ਬਸ ਸਾਡੀ ਜੀ ਬਸ ਇੰਨਾ ਹੀ ਬਹੁਤ ਆ ਜੀ, ਦਰਸ਼ਨ ਕਰਾ ਦਿਆ ਕਰੋ ਜੀ।
ਨਹੀਂ ਨਹੀਂ, ਜ਼ਰੂਰ ਬਈ ਜ਼ਰੂਰ।
ਹਾਂ, ਠੀਕ ਹੈ ਜੀ, ਮੰਨਦਾ।
ਓਕੇ, ਮਿਲਦੇ ਆ ਬੱਗਾ ਜੀ। ਠੀਕ ਹੈ ਜੀ। ਆਹ ਸਹੀ ਸਹਾਇਤਾ ਕੈਨੇਡਾ ਦੇ ਬੰਦੇ ਵੇਖ ਲਓ ਤੁਸੀਂ, ਬਹੁਤ ਵਧੀਆ ਕੰਮ ਕਰ ਰਹੇ ਜਿੰਨਾ ਵੀ ਕਹਿ ਦਈਏ। ਵਾਹ ਜੀ ਵਾਹ। ਤਾਸ਼ ਚੱਲ ਰਹੀ ਹੈ ਜੀ, ਤਾਸ਼। ਚਲੋ ਦਿਲਪ੍ਰੀਤ ਮਾਨਸਾ ਪਹੁੰਚੇ ਨੇ ਮਲੋਟ ਤੋਂ। ਹੈ ਆਪਾਂ ਠੀਕ ਹੈ ਸਿਹਤ?
ਤੈਨੂੰ ਪੁੱਛਦਾ।
ਠੀਕ ਹੈ ਸਿਹਤ?
ਵਧੀਆ ਹੈ।
ਜੀ ਸਾਡੇ ਗਵਾਂਢ 'ਚ ਵੀ ਵਿਆਹ ਹੈ ਤੇ ਅੱਜ ਸਾਨੂੰ ਪਤੂਈ ਖੇੜੇ ਵੀ ਵਿਆਹ ਹੈ ਤੇ ਜਾਂਦੇ ਹਾਂ ਪਤੂਈ ਖੇੜੇ। ਤੇ ਇੱਧਰ ਵੀ ਵਧਾਈਆਂ ਬਾਈ ਨੂੰ ਬਹੁਤ ਬਹੁਤ ਵਿਆਹ ਦੀਆਂ, ਪ੍ਰਮਾਤਮਾ ਲੰਬੀ ਉਮਰ ਕਰੇ। ਤੇ ਹੁਣ ਅਸੀਂ ਬਸ ਥੋੜ੍ਹੇ ਚਿਰ ਤੇ ਹੁੰਨੇ ਤਿਆਰ ਤੇ ਫਿਰ ਨਿਕਲਾਂਗੇ ਜੀ ਅੱਜ ਪਤੂਈ ਖੇੜੇ ਵਿਆਹ ਦੇ ਉੱਤੇ। ਅਸੀਂ ਜਾ ਰਹੇ ਹਾਂ ਜੀ ਵਿਆਹ ਤੇ, ਅਸਲ ਜਾਗੋ ਤੇ। ਤੇ ਜਾਗੋ ਤੇ ਜਾ ਕੇ ਤੁਹਾਡੇ ਰੂਬਰੂ ਹੁੰਨੇ ਆ, ਮੈਂ ਤੇ ਬਰਾੜ ਸਾਹਿਬ ਵਰਗੇ ਸਾਰੇ। ਤੇ ਸਾਡੇ ਚਾਚੇ ਤਾਏ ਪਹੁੰਚ ਚੁੱਕੇ ਨੇ, ਕੋਈ ਅਸੀਂ 10-15 ਮਿੰਟ ਲੇਟ ਹੈ ਤੇ ਹਜੇ ਕੰਮ ਸ਼ੁਰੂ ਹੁਣ ਹੋਣ ਵਾਲਾ ਹੈ। ਤੇ ਜਾ ਕੇ ਮਾਰਦੇ ਐਂਟਰੀ ਨਾਲ ਤੁਹਾਨੂੰ ਦਿਖਾਉਣੇ ਆ ਵਿਆਹ ਸਾਡੇ ਏਰੀਏ ਦਾ। ਆ ਜਾਓ ਕਰਾਂ। ਪਹੁੰਚ ਗਏ ਜੀ ਵਿਆਹ ਵਾਲੇ ਘਰੇ ਤੇ ਕੰਮ ਠੰਡਾ ਲੱਗ ਰਿਹਾ, ਇੱਦਾਂ ਕੋਈ ਆਵਾਜ਼ ਨਹੀਂ ਆ ਰਹੀ dj ਦੀ। ਬਾਕੀ ਜਾ ਕੇ ਵੇਹਣੇ ਚਾਚਾ ਵਰਗੇ ਕਿੱਥੇ ਬੈਠੇ ਆ, ਕੀ ਸਿਸਟਮ ਆ ਸਾਰਾ, ਅੰਦਰ ਜਾਏ ਤੇ ਪਤਾ ਲੱਗਣਾ ਸਾਰਾ। ਤੇ ਰੌਲਾ ਫਿਰ ਉਹੀ ਹੈ ਕਾਪੀਰਾਈਟ ਦਾ, ਜਦੋਂ ਪਹਿਲਾਂ ਪਹਿਲਾਂ ਕੁਛ ਰਿਕਾਰਡ ਹੋਇਆ ਤਾਂ ਜ਼ਰੂਰ ਕਰਾਂਗੇ ਗਾਣੇ ਚੱਲਣ ਤੋਂ। ਬਾਕੀ ਜਾਂਦੇ ਆ, ਦਿੰਦੇ ਆ ਵਧਾਈਆਂ ਆਪਣੇ ਯਾਰ ਨੂੰ, ਰਾਜਨ ਨੂੰ ਵਿਆਹ ਦੀਆਂ। ਸੰਗਦੇ ਕਾਹਤੋਂ ਹੁੰਦੇ ਆ ਯਾਰ? ਉਹ ਬੜਾ ਸੰਗਦਾ ਨਾ।
ਸਤਨਾਮ ਵਾਹਿਗੁਰੂ ਸੱਚੇ ਪਾਤਸ਼ਾਹ।